ਇੱਕ ਹਿੰਦੂ ਨੌਜਵਾਨ ਬੱਚਾ ਇਹ ਗੱਲ ਕਹਿ ਰਿਹਾ ਸੀ, ਕਹਿੰਦਾ ਮੈਂ ਅੱਜ ਤੱਕ ਇਤਿਹਾਸ ਵਿੱਚ ਪੜ੍ਹਿਆ ਕਿ ਪੰਜਾਬ ਨੂੰ ਹਰ ਜਰਵਾਣੇ ਨੇ ਲੁੱਟਣ ਦੀ ਕੋਸ਼ਿਸ਼ ਕੀਤੀ, ਪੰਜਾਬ ਨੂੰ ਸਮੇਂ ਦੀ ਹਕੂਮਤ ਨੇ ਬਰਬਾਦ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ। ਕਹਿੰਦਾ ਮੈਂ ਇਤਿਹਾਸ ਵਿੱਚ ਪੜ੍ਹਦਾ ਸੀ, ਪਰ ਇਹ ਪੰਜਾਬ ਨੂੰ ਕੋਈ ਬਰਬਾਦ ਨਾ ਕਰ ਸਕਿਆ, ਪੰਜਾਬ ਨੂੰ ਕੋਈ ਖਤਮ ਨਾ ਕਰ ਸਕਿਆ ਪੰਜਾਬੀਆਂ ਨੂੰ, ਕਿਉਂਕਿ ਇਹਦੇ ਸਿਰ ਦੇ ਉੱਪਰ ਗੁਰੂ ਨਾਨਕ ਦੇਵ ਜੀ ਦਾ ਹੱਥ ਹੈ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹੈ। ਕਹਿੰਦਾ ਇਹ ਗੱਲ ਮੈਂ ਪ੍ਰਤੱਖ ਵੇਖੀ ਜਦੋਂ ਆ ਹੜ੍ਹ ਆਏ ਨੇ, ਹੜ੍ਹ ਦੇ ਦਿਨ ਚੱਲ ਰਹੇ ਨੇ। ਕਹਿੰਦਾ ਪੰਜਾਬੀ ਤੇ ਉੱਥੇ ਪਹੁੰਚ ਜਾਂਦੇ ਨੇ ਜਿੱਥੇ ਉਹਨਾਂ ਨੂੰ ਕੋਈ ਜਾਣਦਾ ਨਹੀਂ, ਜਿੱਥੇ ਕੋਈ ਦੂਰ ਨੇੜ ਦੀ ਕੋਈ ਰਿਸ਼ਤੇਦਾਰੀ, ਕੋਈ ਨਾਤਾ ਨਹੀਂ, ਪੰਜਾਬੀ ਤੇ ਉੱਥੇ ਸਹਾਇਤਾ ਲੈ ਕੇ ਪਹੁੰਚ ਜਾਂਦੇ ਨੇ। ਅੱਜ ਪੰਜਾਬ ਦੀ ਧਰਤੀ ਤੇ ਹੜ੍ਹ ਆਏ, ਪੰਜਾਬ ਹੜ੍ਹਾਂ ਦੀ ਮਾਰ ਹੇਠ ਆਇਆ ਤੇ ਸਾਡੇ ਪੰਜਾਬੀ ਭਰਾ ਗੁਰਮੁਖੋ ਆਪਣੀ ਜਾਨ ਦੀ ਪਰਵਾਹ ਵੀ ਨਾ ਕਰਦੇ ਹੋਏ ਉਹਨਾਂ ਲਈ ਰਾਸ਼ਨ ਲੈ ਕੇ ਪਹੁੰਚ ਗਏ, ਪਸ਼ੂਆਂ ਲਈ ਹਰਾ ਚਾਰਾ ਲੈ ਕੇ ਪਹੁੰਚ ਗਏ। ਹਰ ਤਰ੍ਹਾਂ ਦੀ ਸਹਾਇਤਾ ਕਰਨ ਵਾਸਤੇ ਗਰੀਬ ਤੋਂ ਗਰੀਬ ਪੰਜਾਬੀ ਨੇ ਵੀ ਆਪਣੀ ਜੇਬ ਵਿੱਚੋਂ ਦਸਵੰਧ ਦੀ ਰਕਮ ਕੱਢੀ ਤੇ ਗੁਰਮੁਖੋ ਇੰਨੇ ਜ਼ਿਆਦਾ ਲੰਗਰ ਲਾ ਦਿੱਤੇ। ਔਰ ਵਿਦੇਸ਼ਾਂ ਦੀ ਧਰਤੀ ਤੇ ਰਹਿਣ ਵਾਲੇ ਪੰਜਾਬੀ ਭਰਾ ਉਹਨਾਂ ਨੇ ਗੁਰਮੁਖੋ ਇੰਨੀ ਕੁ ਮਦਦ ਕੀਤੀ। ਮੈਂ ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਇਹਨਾਂ ਸਹਾਇਤਾ ਕਰਨ ਵਾਲਿਆਂ ਤੇ, ਇਹ ਜੋ ਪੰਜਾਬ ਵਿੱਚ ਆਏ ਹੋਏ ਹੜ੍ਹਾਂ ਦੇ ਮਦਦਗਾਰ ਬਣੇ ਨੇ, ਇਹ ਤੁਹਾਡੀ ਕਿਰਪਾ ਹੈ, ਇਹ ਤੁਹਾਡੀ ਰਹਿਮਤ ਹੈ ਮਹਾਰਾਜ, ਤੁਹਾਡੀ ਦਿੱਤੀ ਹੋਈ ਦਇਆ, ਤੁਹਾਡੀ ਚਲਾਈ ਹੋਈ ਦਸਵੰਧ ਦੀ ਮਰਜ਼ਾਦਾ ਇਹ ਗੁਰਮੁਖੋ ਅੱਜ ਵਰਤ ਰਹੀ ਹੈ। ਅੱਜ ਗੁਰੂ ਦੀ ਕਲਾ ਵਰਤੀ ਏ, ਸਾਨੂੰ ਕਿਸੇ ਸਟੇਟ ਦੀ ਮਦਦ ਦੀ ਲੋੜ ਨਹੀਂ। ਪੰਜਾਬ ਦੇ ਵਿੱਚ, ਪੰਜਾਬੀਆਂ ਦੇ ਵਿੱਚ ਹੀ ਗੁਰੂ ਸਾਹਿਬ ਨੇ ਇੰਨੀ ਵੱਡੀ ਕਿਰਪਾ ਤੇ ਇੰਨਾ ਜਜ਼ਬਾ ਭਰਿਆ। ਗੁਰਮੁਖੋ ਨੌਜਵਾਨ ਕੀ, ਬੱਚੇ ਕੀ, ਬਜ਼ੁਰਗ ਕੀ, ਹਰ ਆਦਮੀ ਸਹਾਇਤਾ ਕਰਨ ਵਿੱਚ ਲੱਗਾ ਹੋਇਆ ਤੇ ਹਰ ਥਾਂ ਤੇ ਪਹੁੰਚੇ ਨੇ ਜਿੱਥੇ ਸਰਕਾਰਾਂ ਦੇ ਹੱਥ ਖੜ੍ਹੇ ਹੋ ਗਏ। ਇਸ ਲਈ ਪੰਜਾਬ ਨੂੰ ਨਾ ਕੋਈ ਬਰਬਾਦ ਕਰ ਸਕਦਾ ਹੈ, ਨਾ ਕੋਈ ਲੁੱਟ ਸਕਦਾ ਹੈ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪੰਜਾਬ ਤੇ ਗੁਰੂ ਦੀ ਕਿਰਪਾ ਹੈ, ਪੰਜਾਬੀਆਂ ਤੇ ਮਾਲਕ ਵਾਹਿਗੁਰੂ ਦੀ ਕਿਰਪਾ ਹੈ। ਹਰ ਸੀਨੇ ਵਿੱਚ ਦਰਦ ਹੈ ਤੇ ਹਰ ਆਦਮੀ ਗੁਰਮੁਖੋ ਆਪਣੇ ਕੋਲੋਂ ਕੋਈ ਨਾ ਕੋਈ ਸਹਾਇਤਾ ਜ਼ਰੂਰ ਕਰ ਰਿਹਾ ਹੈ। ਮੈਂ ਇੱਕ ਵਾਰੀ ਫੇਰ ਗੁਰੂ ਚਰਨਾਂ ਵਿੱਚ ਬੇਨਤੀ ਕਰਦਾ, ਭਾਵੇਂ ਤੁਸੀਂ ਦੇਸ਼ਾਂ ਵਿੱਚ ਹੋ ਤੇ ਭਾਵੇਂ ਵਿਦੇਸ਼ਾਂ ਵਿੱਚ ਹੋ, ਤੁਸੀਂ ਬਹੁਤ ਜ਼ਿਆਦਾ ਆਪਣੇ ਪੰਜਾਬ ਲਈ, ਪੰਜਾਬੀਆਂ ਲਈ, ਪੰਜਾਬੀ ਮਾਂ ਬੋਲੀ ਲਈ ਦਰਦ ਰੱਖਦੇ ਹੋ। ਸਤਿਗੁਰੂ ਤੁਹਾਡੇ ਸਾਰਿਆਂ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਣ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।